ਇਹ ਲਾ ਕੋਣ ਰੋਮਿੰਗ ਤੋਂ ਹੋਈਆ ਰਕੀਨਸ਼ਰ ਕੋਲ ਅਲਮਾਰੀ ਬੋਲੋ ਕਰਦੇ ਆਪਾਂ ਬਟਿਕ ਰੌਸ ਅੰਦਰ ਬੀਜ ਲਓ ਇੱਕ ਦੂਜੇ ਦਾ ਕਰਾਓ ਇਹਦਾ ਤੁਸੀਂ ਆਪਣਾ ਆਪ ਹੀ ਕਰੀ ਜਾਣਾ ਸਰਦਾ ਤੋਂ ਸਲਾ ਜਾਣਾ ਸਾਰੇ ਦੰਨਵਾਂ ਨਹੀਂ ਨਾਲ

ਅਕਲਪੁਣ ਨੇ ਕੰਦੇ ਤੀਨ ਤਕਾਣਾ ਜਿਸ ਤਰੀਕੇ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਵਾਦਾ ਕੀਤਾ ਸੀ ਕਿ ਬਈ ਐਮਐਲਏ ਬਣਾਉ ਉਹ ਸੀ ਮੰਤਰੀ ਬਣਾਵਾਂਗੇ ਮੰਤਰੀ ਹੁਣ ਬਣ ਗਏ ਨੇ ਤੁਹਾਡੇ ਪੁੱਤਰ ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਬਹੁਤ ਖੁਸ਼ੀ ਹੋਈ ਹੈ ਜੀ ਮੈਂ ਪਹਿਲੇ ਵੀ ਦੱਸਿਆ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਜਿਹੜਾ ਪਹਿਲੇ ਐਮਐਲਏ ਬਣ ਵੀ ਬੜੀ ਖੁਸ਼ੀ ਹੋਈ ਸੀ ਉਹਦੇ ਬਾਅਦ ਮੰਤਰੀ ਬਣਦੀ ਤੇ ਕਿਤੇ ਖੁਸ਼ੀ ਜ਼ਿਆਦਾ ਹੋ ਗਈ ਆ ਕਿ ਤਾਂ ਕਿ ਇਹ ਕੰਮ ਜਿਹੜੇ ਜਿਸ ਕੰਮ ਵਾਸਤੇ ਐਮਐਲਏ ਬਣੇ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ ਲੋਕਾਂ ਲਈ ਕੰਮ ਕੀਤੇ ਜਾਣ ਜੇ ਮੰਤਰੀ ਬਣਦੇ ਨਾਲ ਹੋਰ ਕੰਮ ਜਿਹੜਾ ਆਸਾਨ ਹੋ ਗਿਆ ਕਿ ਮੰਤਰੀ ਜਿਹੜਾ ਉਹ ਕੰਮ ਜਿਹੜਾ ਜ਼ਿਆਦਾ ਕਰਾ ਸਕਦਾ ਬਾਪ ਲੰਜਾ ਦਾ ਉਹ ਨਹੀਂ ਪਗੜੀ ਇੱਕ ਬਾਪ ਦਾ ਸੁਪਨਾ ਸੀਗਾ ਕਿ ਉਸ ਦਾ ਬੇਟਾ ਵੀ ਮੰਤਰੀਪਦ ਤੇ ਬੈਠੇ ਐ ਐਮ ਐਲ اے ਬਣੇ ਐ ਐਮ ਐਲ اے ਤਾਂ ਬਣ ਕੇ ਉਹਨਾਂ ਨੇ ਵਖਾਤਾ ਸੀ ਬਹੁਤ ਖੁਸ਼ੀ ਤੁਹਾਨੂੰ ਉਸ ਦਿਨ ਬਹੁਤ ਹੋਈ ਸੀਗੀ ਹੁਣ ਜਦੋਂ ਅੱਜ ਵਜਾਰਤ ਹਾਸਲ ਹੋਣ ਜਾ ਰਹੀ ਆ ਇਸ ਨੂੰ ਕਿਸਰਾ ਦੇਖਦੇ ਹੋ ਦੇਖੋ ਇਹ ਬਹੁਤ ਜ਼ਿਆਦਾ ਖੁਸ਼ੀ ਆ ਕਿ ਕੱਲ ਦੀ ਬੜੀ ਖੁਸ਼ੀ ਹੋ ਗਈ ਆ ਜਦ ਮੈਂ ਸੁਣਿਆ ਕਿ ਮੰਤਰੀ ਜੀ ਆਪਣੇ ਮਿੰਦਰ ਜੀ ਮੰਤਰੀ ਬਣ ਰਹੇ ਨੇ ਤਾਂ ਮੈਂ ਮਾਨ ਸਾਹਿਬ ਦਾ ਵੀ ਤਰਮਾਦ ਕਰਨਾ ਵਾ ਕਿ ਜਿਨ੍ਹਾਂ ਨੇ ਜੋ ਵਾਦਾ ਕੀਤਾ ਉਹ ਉਸ ਨੂੰ ਨਿਭਾਇਆ ਪੂਰਾ ਕੀਤਾ ਨਿੱਜੀ ਪਾਰਟੀਆਂ ਜਿਹੜੀਆਂ ਨੇ ਇਸ ਦਿਨੀਆਂ ਕਹਿ ਛੱਡਦੀਆਂ ਨੇ ਬਾਅਦ ਵਿੱਚ ਇਸ ਤਰ੍ਹਾਂ ਲੰਬੁਧਰ ਦਾ ਕੰਮ ਲੇਕਿਨ ਉਹਨਾਂ ਨੇ ਕੋਈ ਸਿਆਸੀ ਪਾਲਤੀ ਨਹੀਂ ਕੀਤੀ ਉਹਨਾਂ ਨੇ ਜੋ ਗੱਲ ਕਹੀ ਆ ਅੱਜ 70% ਜਿਹੜੇ 90% ਕੰਮ ਜਿਹੜੇ ਨੇ ਮਾਨ ਸਾਹਿਬ ਉਹ ਆਪਣੇ ਪੰਜਾਬ ਦੇ ਵਿੱਚ ਕਰਾਰੇ ਨੇ ਜਿਹੜੇ ਉਹਨਾਂ ਵਾਲੇ ਕਿਤੇ ਥਾਣਾ ਉਹਦੇ ਨਾਲ ਇਹ ਕੰਮ ਜਿਹੜਾ ਹੈ ਉਹਨਾਂ ਨੇ ਲੈਕਚਰ ਦਾ ਵਾਦਾ ਕੀਤਾ ਸੀ ਉਹ ਵੀ ਪੂਰਾ ਕੀਤਾ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿਉਂਕਿ ਮੈਂ ਵੀ ਇੱਕ ਪੁਰਾਣਾ ਬੰਦਾ ਹੁੰਦਿਆਂ ਹੋਇਆ ਜਿਹੜਾ ਠੀਕ ਕੰਮ ਹੈ ਉਸ ਨੂੰ ਮੈਂ ਠੀਕ ਹੈ ਕਿ ਤੇ ਬੜਾ ਖੁਸ਼ ਹੋਵਾਂਗਾ ਅੱਛਾ ਪਰਸੋਂ ਨੂੰ ਮੰਤਰੀ ਸਾਹਿਬ ਨੇ ਆਣਾ ਹੈਗਾ ਕਿਵੇਂ ਉਹਨਾਂ ਦਾ ਸਵਾਗਤ ਕੀਤਾ ਜਾਣਾ ਇੱਕ ਬਾਪ ਵੱਲੋਂ ਕੀਤਾ ਜਾਣਾ ਜਾਂ ਇੱਕ ਸ਼ਹਿਰ ਦੇ ਵਸਨੀਕ ਵਜੋਂ ਕਰੋਗੇ ਦੇਖੋ ਕਿ ਸ਼ਹਿਰ ਦੇ ਵਸਨੀਕ ਜਿਹੜੇ ਨੇ ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਖੁਸ਼ੀ ਹੋਊਗੀ ਇਲਾਕੇ ਦੇ ਵਸਨੀਕਾਂ ਨੂੰ ਵੀ ਬੜੀ ਖੁਸ਼ੀ ਹੋਊਗੀ ਤਾਂ ਜਿੱਥੇ ਮੇਰੀ ਗੱਲ ਹੈ ਮੈਨੂੰ ਤਾਂ ਖੁਸ਼ੀ ਹੈ ਹੀ ਆ ਤੇ ਉਹ ਜਿੱਥੇ ਵੀ ਜਾਂਦਾ ਹੈ ਜੋ ਵੀ ਕਰਦਾ ਹੈ ਉਹ ਮੇਰੇ ਕੋਲ ਸ਼ਿਰਵਾਰ ਲੈ ਕੇ ਜਾਂਦਾ ਦੋਲਾ ਪੂਰਾ ਹੁੰਦਾ ਮੇਰੇ ਕੋਲ ਜਾਂਦਾ ਵਿਚਾਰ ਨਹੀਂ ਚੱਲੀ ਗਾਲੇ ਲੇਕਿਨ ਕੱਲ ਟੈਲੀਫੋਨ ਆਇਆ ਕਿ ਤੁਸੀਂ ਜਰੂਰ ਆਣਾ ਉੱਥੇ ਕਿਉਂਕਿ ਲੋਕੀ ਜਿਹੜੇ ਨੇ ਤੁਹਾਨੂੰ ਯਾਦ ਕਰਦੇ ਨੇ ਔਰ ਲੋਕੀ ਹਰ ਗੱਲ ਤੇ ਕਹਿੰਦੇ ਨੇ ਕਿ ਸਾਰਾ ਜੋ ਕੋਈ ਤੁਹਾਨੂੰ ਮਿਲਿਆ ਨਾ ਉਹਨਾਂ ਦੀ ਵਜ੍ਹਾ ਨਾਲ ਮਿਲਿਆ ਵੇ ਤੋ ਮੈਂ ਜਰੂਰ ਜਾਣਾ ਜੀ ਅੱਜ ਜਾਊਂਗਾ ਜੀ ਤੋ ਅਸ਼ੀਰਵਾਦ ਵੀ ਦਊਂਗਾ ਆ ਆਣ ਕੇ ਫਿਰ ਵੀ ਸ਼ਿਰਵਤ ਦਊਗਾ ਅੱਛਾ ਤੁਸੀ ਜਾਣਾ ਹੈਗਾ ਉਸ ਸਮਾਗਮ ਦੇ ਵਿੱਚ ਹਿੱਸਾ ਲੈਣ ਜਾਓਗੇ ਜਦੋਂ ਉਹਨਾਂ ਨੂੰ ਸੋਹਣ ਚੱਕਣਗੇ ਹਾਂਜੀ ਤੇ ਤੁਸੀਂ ਉਹਨਾਂ ਨੂੰ ਆਪਣੇ ਹੱਥੀਂ ਕੁਰਸੀ ਤੇ ਬਿਠਾਓਗੇ ਜਿਹੜਾ ਉਹਨਾਂ ਦਾ ਦਫ਼ਤਰ ਹੋਏਗਾ ਜੀ ਕੋ ਜੋ ਸਰਕਾਰ ਦਾ ਪ੍ਰਬੰਧ ਹੋਏਗਾ ਜੋ ਸਰਕਾਰ ਦਾ ਇੰਤੀਆਮ ਹੋਏਗਾ ਉਹਦੇ ਮੁਤਾਬਕ ਉਹ ਲੋਕੀ ਕਰਨਗੇ ਮੈਂ ਜਾ ਕੇ ਬੈਠਾਂਗਾ ਬੈਠਾਂਗਾ ਬੈ ਕੇ ਦੇਖਾਂਗਾ ਅਗਰ ਕੋਈ ਮੇਰੇ ਜੁਮੇ ਲਾਨ ਕੇ ਕੰਮ ਤੇ ਮੈਂ ਕਰੂੰਗਾ ਬਾਕੀ ਸਰਕਾਰ ਦਾ ਕੰਮ ਸਰਕਾਰ ਕਰੂਗੀ ਜਿਤਨਾ ਉਹਦੀ ਜਿਸਰਾਉਣ ਦੀ ਪਲਾਨਿੰਗ ਹੈ ਜਾਂ ਜੋ ਉਹ ਕਰਨਗੇ ਠੀਕ ਹਾਂ ਤੁਹਾਨੂੰ ਲੈਣਾ ਹਾਂਜੀ ਭਗਵਾਨ ਸਿੰਘ ਮਾਨ ਹੋਰ ਨੇ ਵਾਦਾ ਕੀਤਾ ਸੀ ਕਿ ਜਲੰਧਰ ਵੈਸਟ ਤੋਂ ਐਮਐਨਏ ਬਣਾ ਦੂ ਸੀ ਮੰਤਰੀ ਬਣਾ ਦੂੰਗਾ ਵਾਦਾ ਪੂਰਾ ਹੋਇਆ ਕਿ ਨਿੱਕੇ ਖੁਸ਼ੀ ਪਰਿਵਾਰ ਦੇ ਸਰ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੈ ਮਾਨ ਸਾਹਿਬ ਨੇ ਆਪਣੇ ਹਰ ਵਾਦੇ ਪੂਰੇ ਕੀਤੇ ਨੇ ਤੇ ਆਪਣੇ ਹਰ ਵਾਦੇ ਦੇ ਘਰੇ ਵੀ ਉਤਰੇ ਨੇ ਤੇ ਅੱਜ ਆਪਾਂ ਸਾਰਾ ਪਰਿਵਾਰ ਤੇ ਜਲੰਧਰ ਵੈਸਟ ਬਹੁਤ ਖੁਸ਼ ਹੈਗਾ ਜੀ ਕਿਹੜੇ ਕੰਮ ਕਿਉਂਕਿ ਜਦੋਂ ਐਮਐਲਏ ਬਣੇ ਉਦੋਂ ਵੀ ਕਹਿ ਸੀ ਬਈ ਮੈਂ ਆਹ ਕੰਮ ਗਿਣਤੀ ਦੇ ਹੈਗੇ ਨੇ ਇਹ ਸਭ ਤੋਂ ਪਹਿਲਾਂ ਕਰੋਨੇ ਨੇ ਹੁਣ ਮੰਤਰੀ ਬਣਦੇ ਨੇ ਕਿਹੜੇ ਕੰਮ ਸਭ ਤੋਂ ਪਹਿਲਾਂ ਹੋਣਗੇ ਸਰ ਸਭ ਨਾਲ ਪਹਿਲੇ ਜਿਹੜਾ ਕੰਮ ਹੈਗਾ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਆਪਾਂ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਕਾਰਪੋਰੇਸ਼ਨ 'ਚ ਹੋਰ ਬੜੇ ਪੈਂਡਿੰਗ ਕੰਮ ਹੈਗੇ ਨੇ ਜੋ ਕਿ ਸਾਨੂੰ ਪੂਰੀ ਆਪਾਂ ਫਾਈਲ ਤਿਆਰ ਕੀਤੀ ਪਈ ਹੈ ਜੋ-ਜੋ ਚੇਂਜਸ ਹੋਣੇ ਨੇ ਉਹ ਸਾਰੇ ਕੀਤੇ ਜਾਣਗੇ ਚੰਦਰਪਾਲ ਜੀ ਇੱਕ ਚੀਜ਼ ਹੈ ਕਿ ਜਦੋਂ ਜਿਮਨੀ ਚੋਨਾ ਦੇ ਵਿੱਚ ਅਮਿੰਦਰ ਪਾਗਤ ਚੋਣ ਲੜ ਨੂੰ ਮੋਟੀ ਹੋ ਕੇ ਆਈ ਸੀ ਆਮ ਆਦਮੀ ਪਾਰਟੀ ਵੱਲ ਵਿਰੋਧੀ ਲੋਕ ਅਸੀਂ ਤਾਂ ਜੱਸੇ ਗਏ ਸੀਗੇ ਕਿਤਨੇ ਕਿਤੇ ਦੇਖਿਆ ਜਾ ਰਿਹਾ ਕਿ ਉਹਨਾਂ ਨੇ ਮੂਹਰੇ ਤਾਂ ਵੱਡਾ ਜੋਰਦਾਰ ਤਮਾਚਾ ਵਜਿਆ ਜਦੋਂ ਵਜਾਤਾ ਹਸ ਲੋਕ ਨੂੰ ਜਾਰੀ ਹੈ ਸਰ ਆਪਾਂ ਕਦੀ ਪਰਸਨਲ ਅਟੈਕ ਵੱਲ ਗਏ ਨਹੀਂ ਹੈਗੇ ਸਾਡਾ ਮੇਨ ਹੀ ਏਜੰਡਾ ਹੁੰਦਾ ਹੈ ਕਿ ਆਪਾਂ ਸਿੱਧੇ ਦੇਖਣਾ ਹੈ ਕਿ ਆਪਾਂ ਡਿਵੈਲਪਮੈਂਟ ਦੇ ਕੰਮ ਕਰਨੇ ਨੇ ਵਿਰੋਧੀ ਜੋ ਮਰਜ਼ੀ ਬੋਲੀ ਜਾਣ ਆਪਾਂ ਕਦੀ ਧਿਆਨ ਨਹੀਂ ਦਿੱਤਾ ਮੈਂ ਡਵੈਲਪਮੈਂਟ ਤੇ ਹੀ ਜੰਦਾ ਹੈਗਾ ਕਿਉਂਕਿ ਲੰਬੇ ਅਸਤੇ ਤੋਂ ਸ਼ੀਕਲੰਗਰਾਲ ਵੀ ਰਹੇ ਨੇ ਸੋਸ਼ਲ ਰਿੰਕੂ ਵੀ ਰਹੇ ਨੇ ਕਾਫੀ ਲੋਕ ਜਿਹੜੇ ਹੈਗੇ ਤਰਸਤ ਹੈਗੇ ਨੇ ਕਿਉਂਕਿ ਜਿਹੜਾ ਵੈਸਟ ਹਲਕਾ ਹੈ ਤੇ ਕਾਫੀ ਕੰਮ ਇਦਾਂ ਦੇ ਹੈਗੇ ਜਿਹੜੇ ਪੈਂਡਿੰਗ ਹੀ ਹੈਗੇ ਨੇ ਕੀ ਲੱਗਦਾ ਬਜਾਰਤ ਹਸਲ ਹੋਣ ਤੋਂ ਬਾਅਦ ਹੁਣ ਵੈਸਟ ਹਲਕਾ ਜਿਹੜੀ ਤਰਸਤ ਲੋਕਾਂ ਦੀ ਜ਼ਿੰਦਗੀ ਹੈਗੀ ਉਸ ਤੋਂ ਬਾਹਰ ਨਿਕਲ ਪਾਉਣਗੇ ਸਰ ਕਈ ਲੋਕਾਂ ਨੇ ਰਾਜਨੀਤੀ ਨੂੰ ਆਪਣਾ ਰੋਜ਼ਗਾਰ ਬਣਾ ਲਿਆ ਸੀ ਪਿਛਲੇ 7 ਸਾਲ ਦੇ ਵਿੱਚ ਰਾਜਨੀਤੀ ਨਹੀਂ ਚਲਦੀ ਵੀ ਸੀ ਇੱਦਾਂ ਲੋਕੀ ਆਪਣਾ ਬਸ ਰੋਜ਼ਗਾਰ ਬੰਦਤਾ ਸਾਧਨ ਬਣਾਇਆ ਹੋਇਆ ਸੀ ਆਪਾਂ ਉਹ ਚੀਜ਼ਾਂ ਵੱਲ ਲੋਕਾਂ ਦਾ ਧਿਆਨ ਹਟਾਣਾ ਕਿ ਐਕਾ ਰੋਜ਼ਗਾਰ ਦਾ ਸਾਧਨ ਹੁੰਦਾ ਹੈ ਸੇਵਾ ਦਾ ਮਾਧਿਅਮ ਹੈ ਤੇ ਲੋਕ ਜੇਕਰ ਕੋਈ ਰਾਜਨੀਤਾ ਚਾਵੇ ਕਿ ਮੈਂ ਸੇਵਾ ਕਰਨੀ ਹੈ ਤੇ ਉਹ ਬਹੁਤ ਕੁਝ ਕਰ ਸਕਦਾ ਤੇ ਐਹੀ ਸਾਡਾ ਮੇਨ ਅਜੰਡਾ ਹੈ ਜਲੰਧਰ ਵੈਸਟ ਦੇ ਤੁਸੀਂ ਦੇਖਿਆ ਆਮਲੇ 2 ਸਾਲਾਂ ਦੇ ਵਿੱਚ ਆਪਾਂ 7 ਸਾਲਾਂ ਦੇ ਕੰਮ ਕਰਾਂਗੇ ਜੋ ਪਿਛੇ ਪੈਂਡਿੰਗ ਹੋਏ ਸੀ